ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਬਲੌਗ ਬਣਾਉਣ ਲੱਗਿਆ ਆਪਾਂ ਘੱਟੋ ਘੱਟ ਵੀਹ ਪੱਚੀ ਦਿਨਾਂ ਬਾਅਦੋਂ ਹਨਾ। ਤੇ ਤੁਹਾਨੂੰ ਪਤਾ ਆਪਣੇ ਘਰ ਦਾ ਕੰਮ ਕਾਰ ਚੱਲੀ ਜਾਂਦਾ, ਉਧਰ ਬਿਜੀ ਸੀ ਇਹ, ਬਲੌਗ ਬਣਾਉਣ ਨੂੰ ਜੀ ਜਾਂ ਨਹੀਂ ਕਰਿਆ। ਲੈਂਟਰ ਲੂੰਟਰ ਪੈ ਗਿਆ, ਢੂਲਾ ਗਿਆ ਖੁੱਲ, ਤੇ ਹੁਣ ਬਾਦਰੇ ਬੂਦਰੇ ਬਣਾਈ ਜਾਂਦੇ ਸੀ ਤੇ ਪੌੜੀ ਵਾਲੀ ਮਮਟੀ ਛੱਤੀ ਜਾਂਦੇ ਸੀ। ਤੇ ਜਿਹੜੀਆਂ ਆਪਾਂ ਜਾਲੀਆਂ ਲਾਈਆਂ ਨੇ ਫਰੰਟ ਤੇ, ਉਹਦੇ ਉੱਤੇ ਬਣਨੀਆਂ ਸੀ ਟਾਈਲਾਂ ਦੀਆਂ ਕੋਰਾਂ। ਟਾਈਲਾਂ ਆਪਣੇ ਕੋਲ ਪਈਆਂ ਸੀ ਪੁਰਾਣੀਆਂ, ਉਹਨਾਂ ਦੇ ਉੱਤੇ ਲੱਗਿਆ ਹੋਇਆ ਸੀਮੈਂਟ ਸਮੈਂਟ, ਉਹ ਘੜਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਸੀ ਤੇ ਕੋਰਾਂ ਫਿਰ ਟੇਢੀਆਂ ਵਿੰਗੀਆਂ ਹੋ ਜਾਣੀਆਂ ਸੀ। ਤੇ ਹੁਣ ਆਪਾਂ ਚੱਲੇ ਆ ਲੈਣ ਟਾਈਲਾਂ। ਟਾਇਲ ਆਪਾਂ ਨੂੰ ਚਾਹੀਦੀ ਸੀ ਨਵੀਂ ਦੋ ਸੌ, ਉਹ ਆਪਾਂ ਗੱਡੀ 'ਚ ਹੀ ਧਰ ਲਿਆਵਾਂਗੇ। ਸੀਟ ਆਪਾਂ ਕੱਢਿਆ ਏ ਸੀਗੇ, ਬਸ ਆਪਾਂ ਭੱਠੇ ਤੇ ਪਹੁੰਚ ਗਏ ਤੇ ਦੋ ਸੌ ਟਾਇਲ ਆਪਾਂ ਆਪਣੀ ਗੱਡੀ 'ਚ ਹੀ ਲੈ ਆਉਣੀ ਆ। ਤੇ ਉਹ ਤੋਂ ਬਾਅਦ ਬਾਕੀ ਜਿਹੜਾ ਕੰਮ ਰੂਟੀਨ ਨਾਲ ਚੱਲੀ ਜਾਊਗਾ, ਹੁਣ ਤੁਹਾਨੂੰ ਦੇਖਣ ਵਾਲੇ ਵਲੋਗਾਂ 'ਚ ਮਿਲੇ ਜਾਊਗਾ ਅੱਗੇ ਅੱਗੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਆਪਣੀ Mustang ਆ, ਤੁਹਾਨੂੰ ਪਤਾ ਥੋੜ੍ਹੀ ਜਿਹੀ ਖਰਾਬ ਹੋਈ ਖੜੀ ਆ, ਉਹਦਾ ਵੀ ਕੰਮ ਕੁੰਮ ਜਿਹਾ ਕਰਾਉਣਾ, ਬਸ ਕੱਲ੍ਹ ਜਾਂ ਪਰਸੋਂ ਨੂੰ ਉਹਦੇ ਉਹਦੇ 'ਚ ਵੀ ਲਾ ਦੇਣਾ ਸਿਸਟਮ। ਕੱਲ੍ਹ ਜਾਂ ਪਰਸੋਂ ਨੂੰ ਉਹਦਾ ਵੀ ਕੰਮ ਕੁੰਮ ਕਰਾਉਣਾ ਹੁਣ ਆਪਾਂ। ਤੇ ਪਹਿਲਾਂ ਹੁਣ ਆਪਾਂ ਟਾਈਲਾਂ ਟੂਲਾਂ ਲੈ ਕੇ ਘਰ ਦਾ ਕੰਮ ਜਿਹਾ ਕਰਾਉਣਾ, ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਤਿਆਰੀ ਆ। ਲਗਾਤਾਰ ਬਲੌਗ ਆਉਣਗੇ, ਸ਼ੇਅਰ ਕਰ ਦਿਓ ਤੇ ਬਾਕੀ ਬਲੌਗਾਂ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਠੀਕ ਆ। ਹੁਣ ਆਪਾਂ ਪਹੁੰਚ ਗਏ ਭੱਠੇ ਤੇ, ਤੇ ਆਪਾਂ ਆਪਣੀ ਰਾਣੀ ਸੁੰਦਰਾ ਚ ਦੋ ਸੌ ਟਾਇਲ ਇੱਟ ਰੱਖ ਲਈਏ। ਵੱਡੇ ਰੋਡ ਤੇ ਆ ਗਏ ਆਪਾਂ, ਭੱਠੇ ਤੇ ਆ ਗਏ। ਹਾਂ, ਗੱਡੀ 'ਚ ਹੀ ਲੱਦ ਲੈਣੀ ਆਪਾਂ ਦੋ ਸੌ ਟਾਇਲ, ਇੱਥੋਂ ਭਰ ਲੈਣੀ ਆ ਰਾਣੀ ਸੁੰਦਰਾ 'ਚ। ਲੈ ਵੀ ਮਿੱਤਰੋ, ਗੱਡੀ ਭਰ ਲਈ ਆਪਾਂ ਇੱਟਾਂ ਦੀ। ਬਸ ਉਹੀ ਘੋਲ ਕਰਕੇ ਟਰੈਕਟਰ ਲਿਆਉਣ ਦਾ ਤੇ ਨਹੀਂ ਰੇੜੀ ਛੇੜ ਲਿਆਂਦੇ। ਐਵੇਂ ਸੀ ਵੀ ਥੋੜੀ ਜਿਹੀ ਉਹ ਆ ਗੈਲਰੀ ਸੀਟ ਆਪਾਂ ਕੱਢਿਆ ਹੀ ਸੀਗੇ। ਕਰੋ ਚੈੱਕ, ਪਹਿਲੀ ਵਾਰ ਸਮਾਨ ਧਰਿਆ ਨਹੀਂ, ਗੱਡੀ ਐਂ ਸਾਂਭ ਸਾਂਭ ਕੇ ਰੱਖੀ ਹੋਈ ਆ। ਮੈਂ ਹੁਣ ਵੀ ਠੰਡ ਜੀ ਆ, ਟਰੈਕਟਰ ਕਿੱਥੇ ਸਟਾਰਟ ਕਰਾਂਗੇ, ਟਰਾਲੀ ਕਿੱਥੇ ਪਾਵਾਂਗੇ। ਥੋੜੀ ਜਿਹੀ ਇੱਟ ਲਿਆਉਣੀ ਸੀ ਤਾਂ ਕਰਕੇ। ਲੈ ਵੀ ਚੱਲੀਏ ਹੁਣ ਘਰ ਨੂੰ। ਲੈ ਵੀ ਮਿੱਤਰੋ, ਹੋ ਗਿਆ ਰੈਡੀ। ਉਧਰੋਂ ਪੌੜੀ ਵਾਲੇ ਤੇ ਲੱਗ ਰਹੇ ਨੇ ਗ੍ਰੈਂਡਰ ਨੂੰ ਬਣਾਉਣ, ਅੱਜ ਪਈ ਲੈਂਟਰ, ਤੇ ਇਧਰੋਂ ਜੰਗਲਾ ਬਣਾਉਣ ਲੱਗ ਰਹੇ ਨੇ। ਮਿਹਨਤ ਚੱਲ ਰਹੀ ਆ ਪੂਰੀ। ਨਕਸ਼ੇ 'ਚ ਕੁਛ ਹੋਰ ਦਿੱਤਾ ਹੋਇਆ ਦੀ ਆ ਤੇ ਕਰ ਰਹੇ ਕੁਛ ਹੋਰ ਆ। ਇਹਦਾ ਆਪਦੀ ਕਾਰਾਗਰੀ ਆ ਮਿਸਤਰੀ ਦੀ। ਉੱਪਰ ਵੀ ਗੋਲਾ ਬਣਾ ਰਹੇ ਆ, ਥੱਲੇ ਤਾਂ ਬਣੇ ਰਿਹਾ ਸੀ ਆ, ਇੱਕ ਉੱਪਰ ਗੋਲਾ। ਮਿਸਤਰੀ ਆਹ ਚੀਜ਼ ਤਾਂ ਨਹੀਂ ਦਿੱਤੀ ਹੋਈ ਦੀ ਨਕਸ਼ੇ 'ਚ ਨਾ?
ਨਾ ਨਾ, ਕੋਰਾਂ ਦੀ।
ਇਹ ਤਾਂ ਹਾਂ ਉਹੀ ਇੱਕ ਇੱਟ ਧਰੀ ਹੋਈ ਦੀ ਆ ਨਾ ਪਹਿਲਾਂ ਤਾਂ।
ਹਾਂ, ਇੱਕ ਇੱਟ ਧਰ ਕੇ ਕੋਰ ਜੀ ਬਣਾਈ ਦੀ।
ਇਹ ਤਾਂ ਹੁਣ ਆਪਾਂ ਆਪਦੀ ਕਾਰਾਗਰੀ ਕਰ ਰਹੇ ਆ ਹਨਾ, ਗੋਲਾ ਬਣਾ ਰਹੇ ਆ ਇਹਦੇ ਜਾਲੀ ਦੇ ਉੱਪਰ ਵੀ।
ਹਾਂ, ਗੋਲਾ ਬਣਾ ਰਹੇ ਆ।
ਨਹੀਂ ਤਾਂ ਕੀ ਕਰਦੇ ਨੇ, ਜਿਵੇਂ ਆਹ ਟਾਇਲ ਧਰੀ, ਇਹਦੇ ਇੱਕ ਮਿਸਤਰੀ ਅਗਲਾ ਇੱਕ ਟਾਇਲ ਹੋਰ ਧਰ ਦਿੰਦਾ, ਹੁਣ ਡਬਲ ਗੋਲਾ ਬਣੂਗਾ। ਇਹ ਆਪਦੀ ਕਾਰਾਗਰੀ ਚੱਲ ਰਹੀ ਹੈ ਨਕਸ਼ੇ ਤੋਂ ਬਾਹਰ ਦੀ।
ਵੀ ਮਿੱਤਰੋ, ਉਧਰੋਂ ਲਪਿਆਈ ਵਾਸਤੇ ਸੀਮੈਂਟ ਮੰਗਾਇਆ ਸੀ, ਟਰੱਕ ਆ ਗਿਆ ਸੀਮੈਂਟ ਦਾ, ਇਧਰੋਂ ਕ੍ਰਿਸ਼ਨ ਆ ਗਿਆ ਸਰੀਆ ਬੰਨਣ, ਉਧਰੋਂ ਉਹ ਦੀਪਾ ਆਉਂਦਾ, ਉਹ ਕਹਿੰਦਾ ਕਣਕ ਬੀਜਣੀ ਆ, ਉਹ ਆਉਂਦਾ ਟਰੈਕਟਰ ਲਈ, ਕਹਿੰਦਾ ਕਣਕ ਬਜਾ ਕੇ ਆ। ਕੰਮ ਉੱਪਰ ਦੀ ਹੋਇਆ ਪਿਆ, ਜੋਰਾਂ ਸ਼ੋਰਾਂ ਤੇ ਕੰਮ। ਮਿੱਤਰੋ, ਹੋ ਗਿਆ ਕੰਪਲੀਟ। ਕੁੰਡੀ ਕੋਈ ਨਹੀਂ ਹੈਗੀ, ਤੇਰੀ ਤਾਂ ਹੋ ਗਈ ਦੀ ਕੁੰਡੀ ਅੱਜ ਹਨਾ। ਠੇਕੇਦਾਰ ਦਾ ਫੋਨ ਡਿੱਗਿਆ ਦਾ, ਪਹਿਲਾਂ ਫੋਨ ਲਵਾ ਕੇ ਲਿਆਂਦਾ ਉਹਦਾ, ਕੋਈ ਲੈ ਗਿਆ ਦਾ ਚੱਕ ਕੇ, ਉਹ ਆ ਦੇਖ ਨਹੀਂ ਤਾਂ ਪੈ ਗਿਆ ਤੇ ਵੀਹ ਹਜ਼ਾਰ ਚ ਬਣੀ। ਪਹਿਲਾਂ ਤਾਂ ਫੋਨ ਲੱਭ ਕੇ ਲਿਆਂਦਾ, ਹੁਣ ਦੁਬਾਰੇ ਆ ਕੰਮ ਕਰਕੇ ਗਿਆ। ਹੁਣ ਹੋ ਗਿਆ ਆਪਣਾ ਕੰਮ ਕੰਪਲੀਟ, ਹੁਣ ਲੱਗੇ ਆਪਾਂ ਪਾਉਣ ਲੈਂਟਰ, ਪਰ ਲੈਂਟਰ ਪਾਉਣਾ ਬਣਾ ਹੱਥਾਂ ਨਾਲ। ਹੋ ਗਈਆਂ ਰੈਡੀ ਮਝੇਲਾਂ? ਚਲੋ ਲੈ ਵੀ ਮਿੱਤਰੋ, ਕਿਉਂ ਔਖਾ ਲੱਗ ਰਿਹਾ ਮਿਸਤਰੀ ਹੈ? ਔਖਾ ਲੱਗ ਰਿਹਾ? ਕੋਈ ਔਖਾ ਨਹੀਂ। ਜੇ ਅੱਜ ਮਿਸਤਰੀ ਦੇ ਲਾ ਨਾ ਛੱਡ ਕੇ ਜਾਂਦਾ, ਉਹ ਜੰਗਲੇ ਬਣ ਜਾਣੇ ਸੀ ਆਪਣੇ ਅੱਜ ਹਨਾ ਸਾਰੇ ਕੰਪਲੀਟ ਹੋ। ਕੱਲ ਨੂੰ ਫੇਰ ਨਹੀਂ ਆਉਂਦਾ, ਕੱਲ ਨੂੰ ਫੇਰ ਕਹੂਗਾ ਮੈਂ ਸਹੁੰ ਚੱਕਣ ਵਗ ਗਿਆ ਹਨਾ। ਮੈਂਬਰ ਕੱਲ ਨੂੰ ਸਹੁੰ ਚੱਕਣ ਜਾਣਗੇ। ਮਿਸਤਰੀ ਬਣ ਗਿਆ ਮੈਂਬਰ। ਮਿਸਤਰੀ ਨੂੰ ਇੱਕ ਦਿਨ ਆ ਜਾਂਦਾ, ਦੋ ਦਿਨ ਆਉਂਦਾ ਨਹੀਂ। ਹੁਣ ਇੱਕ ਆ ਛੋਟਾ ਮਿਸਤਰੀ ਠੇਕੇਦਾਰ ਆਉਂਦਾ ਨਹੀਂ, ਮਿਸਤਰੀ ਆ ਵੀ ਆ। ਕਿਉਂ ਮਿਸਤਰੀ?
ਹਾਂ ਬਈ।
ਇਹ ਤੋਂ ਬਾਅਦ ਆਪਾਂ ਜੰਗਲੇ ਜੰਗਲੇ ਲਾਵਾਂਗੇ ਨਾ।
ਹਾਂ, ਜੰਗਲੇ ਲਾਵਾਂਗੇ।
ਹੂੰ ਬਾਕੀ ਫੇਰ ਮਿਸਤਰੀ ਲੱਗ ਜੂ ਆਪਾਂ ਨੂੰ ਹਜੇ ਇੱਕ ਮਹੀਨਾ ਹੋਰ
ਆਰਾਮ ਨਾਲ।
ਹੈ ਆਰਾਮ ਨਾਲ।
ਪੱਖੋਂ ਵੀ ਛੱਤ ਜੇ ਮਹੀਨੇ ਨੂੰ।
ਪੱਕੇ ਕੋਠਿਆਂ ਦਾ ਨਜ਼ਾਰਾ ਵੱਖਰਾ ਹੀ ਆ, ਹੁਣ ਤੱਕ ਕੱਚਿਆਂ ਦੀ ਚੜਦੇ ਰਹੇ ਹਾਂ। ਹੈ ਇਹ ਦਿਨ ਵੀ ਮਸਾਂ ਹੀ ਆਵਾਂ
ਹਾਂ।
ਹੈਂ।
ਜਦੋਂ ਕਰਿਆ ਕਰਿਆ ਜੇ ਟਰੈਕਟਰ ਕੁਸ਼ਤੀ ਕਰਿਆ ਮੈਨੂੰ ਲਿਖਾ ਚੱਲ ਨਾਲ।
ਸਟੰਟ ਹੁਣ ਤਾਂ ਮੇਲਿਆਂ 'ਚ ਤਾਂ ਹੁੰਦੇ ਨਹੀਂ, ਹੁਣ ਤਾਂ ਗਾਣੇ ਗੂਣਿਆਂ ਦੇ ਹੁੰਦੇ ਆ ਕਿਤੇ ਚੰਡੀਗੜ੍ਹ
ਮੈਂ ਵੀ ਕਰੂੰਗਾ।
ਹੈਂ। ਤੈਨੂੰ ਚੰਡੀਗੜ੍ਹ ਲੈ ਚੱਲੇ ਆ, ਚੰਡੀਗੜ੍ਹ। ਹੋਰ ਚੰਡੀਗੜ੍ਹ ਹੀ ਹੁੰਦੇ ਨੇ ਹੁਣ ਤਾਂ ਸ਼ੂਟ ਗਾਣਿਆਂ ਦੇ, ਉੱਥੇ ਹੀ ਹੁੰਦਾ ਬਾਕੀ ਦਾ ਕੰਮ। ਹਾਂ ਟਰੈਕਟਰ, ਹਾਂ ਸਟੰਟ ਹੁੰਦੇ ਨੇ ਗਾਣਿਆਂ 'ਚ।
ਨਾ ਰੇਸ ਰੂਸ ਲਾਣੀ ਕਿ ਮੈਂ ਲੈ ਲਾ।
ਤੈਨੂੰ ਰੇਸ ਤਾਂ ਉਹ ਗੁਰਦਾਸਪੁਰ ਏਰੀਏ 'ਚ ਲੱਗਦੀਆਂ ਨੇ ਜ਼ਿਆਦੇ, ਆਪਾਂ ਤਾਂ ਸਟੰਟ ਹੀ ਕਰਦੇ ਆ। ਚੰਡੀਗੜ੍ਹ ਲੈ ਜਾ ਇਹਨੂੰ ਹਨਾ ਮਿਸਤਰੀ, ਗੇੜਾ ਮਰਾ ਲਿਆ, ਇਹ ਵੀ ਯਾਦ ਰੱਖੂਗਾ।
ਹਾਂ, ਚੰਡੀਗੜ੍ਹ। ਮੈਂ ਘੁਮਾ ਕੇ ਲਿਆ, ਘੁਮਾ ਕੇ ਲਿਆ ਇੱਕ ਵਾਰੀ।
ਹੈਂ ਯਾਦ ਰੱਖੂਗਾ ਬੰਦਾ ਵੀ ਮੈਨੂੰ ਚੰਡੀਗੜ੍ਹ ਲੈ ਗਿਆ ਤਾਂ। ਹੈਂ
ਚੱਲੇ ਇੱਕ ਵਾਰੀ ਘੁੰਮ ਕੇ ਆ ਚੰਡੀਗੜ੍ਹ ਲੈ ਕੇ ਨਾਲ।
ਉਹ ਚੰਡੀਗੜ੍ਹ ਤੋਂ ਮੇਰੇ ਆਉਂਗਾ ਮੇਰੇ ਸਾਥ।
ਅੱਛਾ।
ਉਹ ਤਾਂ ਆਪਣੇ ਤੋਂ ਵੀ ਉਹ ਆ।
ਉਹ ਤੇਜ਼ ਹੈ ਆਪਣਾ ਨਾਲ ਵੀ।
ਹੈਂ?
ਆ ਉਹਨਾਂ ਨੂੰ ਵੀ ਤੇਜ਼ ਹੈ।
ਅਸੀਂ ਤਾਂ ਐ ਸੋਚ ਰਹੇ ਸੀ ਮਾਂ ਵੀ ਬੰਦੇ ਨੂੰ ਗੇੜਾ ਮਰਾ ਕੇ ਲਿਆਵਾਂ ਚੰਡੀਗੜ੍ਹ, ਬੰਦਾ ਯਾਦ ਰੱਖੂ ਸਾਨੂੰ। ਲੈ ਲੈ ਘਰ ਗੱਲ, ਉਹ ਤਾਂ ਚੰਡੀਗੜ੍ਹ ਹੀ ਬਣਿਆ ਬੈਠਾ ਹੈਗਾ।
ਮੰਗੂ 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 ਲੈ ਜੀ ਫਿਰ।
ਹੈਂ ਮੰਗੂ ਨਹੀਂ ਆਉਂਦਾ ਮੁੜ ਕੇ ਤੁਹਾਡੇ ਕੰਮ ਤੇ ਜੇ ਚੰਡੀਗੜ੍ਹ ਵਗ ਗਿਆ।
ਉਹ ਮੰਗੂ ਨੂੰ।
ਕਹਿ ਰਿਹਾ ਮੰਗੂ ਮੁੜ ਕੇ ਨਹੀਂ ਕਹਿੰਦੇ ਮੈਂ ਆਉਂਦਾ ਕੰਮ ਤੇ, ਕੇਰਾਂ ਚੰਡੀਗੜ੍ਹ ਲੰਘ ਗਿਆ।
ਮੋਹਾਲੀ ਤਾਂ ਮੈਂ ਲਾ ਕੇ ਆਇਆ ਮਹੀਨਾ ਡੇਢ।
ਮਾਮਾ ਵਾਲੀ ਚੰਡੀਗੜ੍ਹ ਇੱਕੋ ਹੀ ਹੋਇਆ ਪਿਆ ਕੰਮ, ਇੱਕੋ ਹੀ ਗੱਲ ਆਉਣ ਦਾ।
ਇੱਕੋ ਗੱਲ ਹੈ ਚੰਡੀਗੜ੍ਹ ਮਾਲ।
ਮੋਹਾਲੀ ਉਹ ਮੈਂ ਫਾਰਮ ਜੇ ਭਰੇ ਤੇ ਪ੍ਰਾਈਵੇਟ ਨੌਕਰੀਆਂ ਜੀ ਵਾਲੇ।
ਹਾਂ ਮੋਹਾਲੀ ਵਾਧੂ ਵਾਧੂ ਪ੍ਰਾਈਵੇਟ ਕੰਮ
ਹਾਂ, ਐ ਜੋ ਇੱਕ ਮਹੀਨਾ ਲਾ ਕੇ ਆਇਆ ਬਈ ਮੈਂ ਉੱਥੇ।
ਪਾ ਖਰਚਾ ਉਨਾ ਹੀ ਖਰਚਾ ਹੋ ਜਾਂਦਾ, ਰੂਮ ਰਾਮ ਲੈਣੇ ਪੈਂਦੇ ਆ ਹਨਾ, ਖਰਚਾ ਵੱਟਾ ਬਹੁਤ ਹੋ ਜਾਂਦਾ ਉਹੀ ਲੱਗਦਾ ਬਾਹਰਲੇ ਸ਼ਹਿਰ 'ਚ ਤਾਂ।
ਹੈਂ
ਨਾ ਉਹ ਬੱਸ ਜਾਂਦੀ ਨਾ ਟਰੱਕ ਜਾਂਦਾ, ਗੱਡੀ ਹੈ ਗੱਡੀ।
ਕਿੱਥੇ
ਉੱਥੇ ਭਾਈ ਆ ਦੀ ਚੰਡੀਗੜ੍ਹ
ਚੰਡੀਗੜ੍ਹ ਟਰੱਕ ਜਾਵੇ ਬੱਸ ਜਾ। ਅੱਛਾ, ਨੋ ਐਂਟਰੀ ਹੁੰਦੀ ਆ ਬਈ ਉਹ।
ਮਾਮਾ ਉਧਰ ਉਹ ਹੈ ਗਏ ਇਧਰ ਹੈ
ਚੰਡੀਗੜ੍ਹ ਕਿੱਧਰ ਆ? ਚੰਡੀਗੜ੍ਹ ਕਿੱਧਰ ਆ? ਇੱਧਰ ਕਾਹਨੂੰ ਆ ਮਾਮਾ, ਇੱਧਰ ਆ ਚੰਡੀਗੜ੍ਹ। ਇੱਧਰ ਤਾਂ ਮੂਨਕਾ ਆਪਣੇ, ਇੱਧਰ ਆ ਸਮਾਣੇ ਕਿੰਨੀ ਨੂੰ। ਹੋਰ
ਆਲੂ ਮਾਜਰਾ
ਸਮਾਨ ਸਮਾਣਾ ਕਿੱਧਰ ਹੈ?
ਆਲੂ ਮਾਜਰਾ ਸਮਾਣਾ ਕਿੱਧਰ ਆ?
ਸਮਾਣਾ ਚੌਕੀ ਤੇ ਹੋ ਸਮਾਣਾ
ਕਿੱਧਰ ਆ? ਕਿਤੇ ਨਹੀਂ, ਕਿੱਧਰ ਆ ਸਮਾਣਾ?
ਇਧਰ ਹੈ ਪਤਨਾ ਕਰਨੀ
ਕਿੱਧਰ ਆ? ਪਾਤੜਾਂ ਕਿੱਧਰ ਆ?
ਪਤਾ ਦੂੜੀਆਂ ਨਹੀਂ
ਪਾਤੜਾਂ ਡੂੜੀਆਂ ਕਿੱਧਰ ਆ?
ਡੂਟੀਆਂ ਲੈ ਰਹੇ ਨਹੀਂ ਹੈ,
ਤੂੰ ਹੈ ਵਾਹ ਮਿੱਤਰਾ।
ਡੂਟੀਆਂ ਤਾਂ ਲੈ ਰਹੇ ਨਹੀਂ ਹੈ। ਇੱਕ ਬਾਲੂ ਨੇ ਪਾ ਰਹੀ ਸੀ ਆਪਣੇ ਪਿੰਡ ਵਾਲਿਆਂ ਨੇ ਵੀਡੀਓ।
ਓਹੋ ਜ਼ਿਲ੍ਹਾ, ਹਾਂ ਰੇ ਸੱਚ, ਸਾਰੇ ਪਿੰਡ ਦੇ ਵੀਡੀਓ ਪਾਰ ਕੀ ਦਿੱਕਤ ਹੈ ਆ।
ਜ਼ਿਲ੍ਹਾ ਸੰਗਰੂਰ, ਅਰੇ ਜ਼ਿਲ੍ਹਾ ਪਾਤੜਾਂ,
ਮੇਰਾ ਪਿੰਡ ਰਿਆਦਰਾਣਾ, ਜ਼ਿਲ੍ਹਾ ਜ਼ਿਲ੍ਹਾ ਪਾਤੜਾਂ ਸੰਗਰੂਰ। ਹਾਂ, ਜਵਾਕ ਜਿਹਾ ਨਾ, ਉਹਦੇ ਥੱਲੇ ਕਮੈਂਟ ਆ ਰਹੇ ਨੇ, ਕਹਿੰਦੇ ਬਾਈ ਇੱਕ ਤਾਂ ਪਹਿਲਾਂ ਸੁਣਿਆ ਤਾਂ ਵੀ ਰਿਆਦਰਾਣਾ ਬੋਲੇਗਾ, ਕਹਿੰਦਾ ਤੈਂ ਜਮੀ ਸਾਬਤ ਕਰਤਾ, ਤੈਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਣੀ ਹੈ।
ਤੇਰਾ ਰਾਤ
ਕਹਿੰਦਾ ਮੈਂ ਪਤਾ ਨਹੀਂ, ਕਹਿੰਦਾ ਵੀਡੀਓ ਪਾ ਰਿਹਾ ਇੰਸਟਾਗ੍ਰਾਮ ਤੇ ਚਾੜੂੰਗਾ, ਮੇਰਾ ਜ਼ਿਲ੍ਹਾ ਪਾਤੜਾਂ ਸੰਗਰੂਰ ਆ ਨਾ, ਹਨਾ, ਪਿੰਡ ਰਿਆਦਰਾਣਾ, ਜ਼ਿਲ੍ਹਾ ਪਾਤੜਾਂ ਸੰਗਰੂਰ, ਐਂ ਕਹਿ ਰਿਹਾ ਤਾ ਉਹ।
ਪਿੰਡ ਰਾਤ ਨਾ ਜ਼ਿਲ੍ਹਾ ਪਾਤੜਾਂ।
ਕਿਸਕਾ ਹੈ ਰੇ ਤੇਰਾ?
ਮੈਂ ਉਹਨਾਂ ਕੇ ਮਾਮੇ ਕੇ ਲਵਾ ਕੇ ਆਇਆ ਤਾ
ਅਰੇ ਹੋ ਗਿਆ।
ਉਹ ਤੇਰੇ ਵਰਗੇ ਹੀ ਲੱਗਦਾ, ਉਹ ਲੱਗਦਾ ਜਮਾਂ ਤੇਰੇ ਵਰਗਾ ਹੀ ਆ ਉਹ, ਜ਼ਿਲ੍ਹਾ ਸੰਗਰੂਰ ਆ।
ਅਰੇ ਤੁਰੇ ਕਨਾ ਪਾ ਲਿਆ ਉਹ ਛੋਟਾ ਜਿਹਾ ਨਿਆਣਾ ਹੀ ਉਸ ਐਡਾ ਹੀ ਹੈ।
ਹਾਂ, ਨਿਆਣਾ ਹੈ ਉਹ। ਮੈਂ ਪਤਾ ਨਹੀਂ ਕੀ ਕੀ ਨਾਮ ਲੈਂਦਾ ਸੀ ਮੈਂ ਮੈਂ ਭਾਲੂ, ਪਿੰਡ ਰਿਆਦਰਾਣਾ, ਜ਼ਿਲ੍ਹਾ ਸੰਗ ਜ਼ਿਲ੍ਹਾ ਪਾਤੜਾਂ ਸੰਗਰੂਰ ਆ।
ਬਾਲੂ ਬਾਲੂ
ਦਿਮਾਗ ਨਹੀਂ ਹੈਗਾ ਉਸਕਾ ਇੰਨਾ।
ਵੀਡੀਓ ਤੇਰੇ ਯਾਰ ਕੀ ਬਹੁਤ ਚੱਲੀ।
ਬੈਟੋ ਦਿਮਾਗ
ਹੂੰ ਉਹ ਇਹੋ ਜਿਹੇ ਬੰਦੇ ਕਈ ਵਾਰ ਐਂ ਫੇਮ ਹੋ ਜੇ। ਹਾਂ
ਵੀ ਸਿਆਣਾ ਮੁੰਡਾ ਹੈ ਕਹਿੰਦਾ ਯਾਰ ਲੈ ਬਾਲ
ਹਾਂ ਹਾਂ। ਲੈ ਵੀ ਮਿਸਤਰੀ ਲੈਂਟਰ ਪੈ ਗਿਆ ਦੀ ਮਿਸਤਰੀ ਹੈ। ਲੈਂਟਰ ਤੋਂ ਬਾਅਦ ਕਹਿੰਦੇ ਆਹ ਪਾਉਣਾ ਬਾਦਰਾ। ਨਕਸ਼ੇ 'ਚ ਤਾਂ ਦਿੱਤਾ ਸੀ ਪਹਿਲਾਂ, ਕੱਟਤਾ ਸੀ ਨੇ, ਫਿਰ ਇਹ ਮੋਮਟੀ ਜੀ ਕੱਲੀ ਜੀ ਲੱਗਣ ਲੱਗੀ ਵੀ ਕੱਲਾ ਉਹੀ ਚਵਾਰਾ ਜਿਹਾ ਬਣ ਗਿਆ ਹਨਾ, ਘੈਂਟ ਨਹੀਂ ਲੱਗਦਾ ਸੀ ਹਨਾ।
ਬਾਈ ਕਹਿੰਦੇ ਕਾਲੀ ਕਾਲੀ ਚ ਫੋਨ ਨਾ ਭੁੱਲਿਆ ਕਹਿੰਦੇ ਛੇ ਮਿੰਟ ਮਾਰਾ ਤਿਆਰ ਹੈ ਕਹਿੰਦੇ।
ਉਹ ਤਾਂ ਆ ਗਿਆ, ਉਹਨੂੰ ਲੈਣ ਗਿਆ ਸੋਨੀ। ਇਹ ਕੱਲੀ ਯਾਰ ਚੌਰਸ ਜੀ ਰਹਿ ਗਈ ਸੀ, ਵਧੀਆ ਨਹੀਂ ਲੱਗਦੀ ਸੀ। ਫਿਰ ਲੈਂਟਰ ਅਸੀਂ ਪਾਤਾ ਸੀ, ਹੁਣੇ ਕੱਟ ਕੱਟ ਛੱਡ ਕੇ ਹੁਣ ਦੁਬਾਰੇ ਇਹਦਾ ਬਾਦਰਾ ਕੱਢਣ ਲੱਗਿਆ ਇੱਧਰਲੇ ਪਿੰਡ ਦੇ ਪਿਛਲੇ ਪਾਸੇ। ਫਰੰਟ ਤੇ ਤਾਂ ਜੀ ਬਾਅਦ ਚ ਬਣਨਾ ਉੱਪਰ, ਫੇਰ ਲੁੱਕ ਬਣੂਗੀ ਫਰੰਟ ਦੀ ਤਾਂ, ਹਜੇ ਆਪਾਂ ਥੱਲੇ ਥੱਲੇ ਤਿਆਰ ਕਰਨਾ ਪਹਿਲਾਂ, ਠੀਕ ਆ। ਬਾਕੀ ਇਹ ਪੌੜੀ ਪੌੜੀ ਛੱਤੀ ਸੀ ਆਪਾਂ ਨੇ ਬਸ। ਹਾਂ,
ਇਹ ਤਾਂ ਪੈ ਗਿਆ ਬੰਦਾ ਯਾਰ, ਅੱਧਾ ਘੰਟਾ ਦਾ ਕੰਮ
ਕਿਹਨੂੰ ਢੀਕ ਰਹੇ ਹੋ ਨਾ?
ਹੈ ਜੀ।
ਕਿਹਨੂੰ ਢੀਕ ਰਹੇ ਹੋ?
ਵਿਹਲੇ ਹੋਏ ਬੈਠੇ, ਮਾਲ ਪਿਆ ਹੋਇਆ ਪਿਆ। ਉਹ ਬਾਦਰੇ ਦੀਆਂ ਰਹਿ ਗਈਆਂ ਕੰਸੀਲਡਾਂ ਰੱਖਣੀਆਂ, ਅਜੇ ਆਈ ਨਹੀਂ ਹੈਗੀ ਜੱਗੀ ਹੋਰੀ, ਉਹਨਾਂ ਨੂੰ ਡੀਕ ਰਹੇ ਨੇ। ਦੇਖਾ ਠੰਡ ਲੱਗ ਰਹੀ ਆ, ਕੋਵਿਡ ਤਾਂ ਚੜ ਰਿਹਾ ਚੁਬਾਰੇ ਤੇ। ਉਹਨੂੰ ਪਹਿਲਾਂ ਹੀ ਜ਼ੁਕਾਮ ਹੋ ਰਿਹਾ ਅੱਜ, ਉੱਤੇ ਹਵਾ ਵੀ ਵੱਧ ਲੱਗਦੀ ਆ।
ਮੱਛਰ ਲੜੇ।
ਮੱਛਰ ਲੜਦਾ? ਮੱਛਰ ਤਾਂ ਕਿੱਥੇ ਆ ਜੇ?
ਹੋ ਰਿਹਾ, ਦੇਖ ਮੱਛਰੀ ਹੋ ਰਹੀ।
ਹਾਂ, ਮੱਛਰੀ ਮੈਨੂੰ ਤਾਂ ਦੀਂਦੀ ਨਹੀਂ ਹੈਗੀ, ਉਹਨੂੰ ਬੱਚ ਕੀ ਬਣ ਰਿਹਾ ਫਿਰ ਉੱਪਰ। ਲੈ ਵੀ ਮੁੰਡਿਓ, ਮਿਸਤਰੀ ਕਹਿੰਦੇ ਸਾਨੂੰ ਡਰੋਨ ਉਡਾ ਕੇ ਦਿਖਾ, ਤੇ ਆਪਾਂ ਲੈਣ ਲੱਗੇ ਹਾਂ ਡਰੋਨ ਦਾ ਵਿਊ। ਕਰੋ ਚੈੱਕ ਆਪਣੇ ਘਰ ਦੀ ਫਰੰਟ ਤੋਂ ਲੁੱਕ। ਅਜੇ ਅੱਧੀਆਂ ਜਾਲੀਆਂ ਲੱਗਣੀਆਂ ਰਹਿੰਦੀਆਂ ਨੇ, ਬਾਕੀ ਤਿਆਰੀ ਅਗਲੇ ਵਲੋਗ 'ਚ ਚੈੱਕ ਕਰ ਲਿਓ।